ਹਾਥ ਦੇ ਰਾਖੈ ਆਪਣੇ ਕੋ। ਮਹਾਰਾਜ ਜਾ ਰਹੇ ਨੇ, ਰਸਤਾ ਜੰਗਲ ਰੂਪ ਦਾ ਹੈ। ਹਜ਼ੂਰ ਘੋੜੇ ਤੇ ਸਵਾਰ ਨੇ, ਸੰਗਤਾਂ ਨਾਲ ਸੁਸ਼ੋਭਿਤ ਨੇ। ਇਤਿਹਾਸ ਕਹਿੰਦਾ ਹੈ ਵੀ ਬਾਈ ਸੌ ਘੋੜ ਸਵਾਰ ਪੱਕਾ ਹੀ ਨਾਲ ਰਹਿੰਦਾ ਸੀ ਛੇਵੇਂ ਪਾਤਸ਼ਾਹ ਦੇ। ਕਿੰਨਾ ਜੀ? ਬਾਈ ਸੌ। ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਜਾਣੇ ਹੋਣ ਤੇ ਪੰਜ ਬੰਦੇ ਵੀ ਤਿਆਰ ਨਹੀਂ ਹੁੰਦੇ। ਆਖੋ ਵਾਹਿਗੁਰੂ। ਗੁਰੂ ਤੇ ਕਹਿ ਹੀ ਦੇਣਾ ਪ੍ਰਗਟ ਗੁਰਾਂ ਕੀ ਦੇਹ। ਗੁਰੂ ਸਾਹਿਬ ਅਜੇ ਦੀਵਾਨ ਹਾਲ ਚ ਹੁੰਦੇ ਆ ਤੇ ਸੰਗਤ ਘਰੇ ਹੁੰਦੀ। ਤੇ ਜੇ ਅੱਜ ਸੱਚੀ ਦਿਲੋਂ ਕਹੋ ਵੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਮੰਨਦੇ, ਤੇ ਕਦੇ ਵੀ ਸਿੱਖ ਅਰਦਾਸ ਤੋਂ ਬਿਨਾਂ ਨਹੀਂ ਜਾਂਦਾ। ਇੱਕ ਹੋਰ ਚੀਜ਼ ਨੋਟ ਕਰਿਓ ਪਲੀਜ਼, ਗਲਤ ਹੋਇਆ ਤੇ ਮਾਫ। ਮਹਾਤਮਾ ਰੱਬ ਦੇ ਪਿਆਰੇ ਕਹਿੰਦੇ ਜਦੋਂ ਵੀ ਤੁਸੀਂ ਕਥਾ ਕੀਰਤਨ ਸੁਣਨਾ, ਸੇਵਾ ਸਿਮਰਨ ਕਰਨਾ ਹੈ ਤੇ ਅਰਦਾਸ 'ਚ ਜ਼ਰੂਰ ਸ਼ਾਮਲ ਹੋਇਆ ਕਰੋ। ਜੇ ਕਿਸੇ ਨੂੰ ਜਲਦੀ ਆ ਨਾ ਤੇ ਅਰਦਾਸ ਆਪਣੀ ਵੱਖਰੀ ਕਰ ਜਿਆ ਕਰੋ ਜਾਣ ਲੱਗੇ ਵੀ ਸਤਿਗੁਰੂ ਮੈਂ ਇੰਨਾ ਸਮਾਂ ਸੰਗਤ 'ਚ ਗੁਜ਼ਾਰਿਆ ਤੇ ਗਰੀਬ ਦਾ ਥਾਏ ਪਾ ਦਿਓ। ਕਿਉਂਕਿ ਕੰਮ ਜਿੰਨਾ ਮਰਜ਼ੀ ਕਰੀ ਜਾਓ, ਪੈਸੇ ਜਮ੍ਹਾਂ ਕਰਾਓਗੇ ਤੇ ਬੈਂਕ ਬੈਲੈਂਸ ਬਣਨਾ ਏ। ਰੱਬ ਦੇ ਪਿਆਰੇ ਕਹਿੰਦੇ ਜਦੋਂ ਸੇਵਾ ਸਿਮਰਨ ਕਰਦੇ ਅਰਦਾਸ ਜ਼ਰੂਰ ਕਰਿਆ ਕਰੋ, ਛੋਟੀ ਕਰ ਲਿਆ ਕਰੋ। ਆਖੋ ਵਾਹਿਗੁਰੂ। ਭਾਵੇਂ ਦਸ ਮਿੰਟ ਹੀ ਸੇਵਾ ਕੀਤੀ, ਇੰਨਾ ਜ਼ਰੂਰ ਕਹਿਣਾ ਮਹਾਰਾਜ ਆਪ ਜੀ ਨੇ ਗਰੀਬ ਤੋਂ ਆ ਸੇਵਾ ਕਰਾਈ ਤੇ ਥਾਏ ਪਾ ਲਿਓ, ਜਮ੍ਹਾਂ ਹੋ ਜਾਊਗੀ। ਜੇ ਕਮਾਈ ਕਰਕੇ ਉਡਾਈ ਗਏ ਤੇ ਮੁੜ ਕੇ ਫਿਰ ਬੁੱਢੇ ਬਾਰੇ ਬੱਚਿਆਂ ਨੇ ਕੱਢ ਦੇਣਾ। ਆਖੋ ਵਾਹਿਗੁਰੂ। ਅੱਜ ਤਾਂ ਮੈਂ ਪੰਜਾਬ ਵੀ ਇਹੀ ਗੱਲ ਕਹੀਦੀ ਵੀ ਜਿਹਦੇ ਅਕਾਊਂਟ 'ਚ ਪੰਜ ਸੱਤ ਲੱਖ ਆ ਉਹਨੂੰ ਹੀ ਕਹਿੰਦੇ ਸਾਰੇ, ਬਾਪੂ ਦੁੱਧ ਪੀਣਾ ਕਿ ਚਾਹ, ਬਾਪੂ ਜੀ ਤੁਸੀਂ ਕੀ ਲਓਗੇ? ਤੇ ਜਿਹਦੇ ਕੋਲ ਕੁਝ ਨਹੀਂ ਹੈ ਉਹਨੂੰ ਕਹਿਣਗੇ ਬਾਪੂ ਤੇਰੇ ਨਾਲ ਦਿਆਂ ਦੇ ਭੋਗ ਪੈ ਗਏ, ਤੂੰ ਕਦੋਂ ਜਾਣਾ? ਆਖੋ ਸਤਨਾਮ। ਉਦੋਂ ਤੰਗੀ ਲੱਗਦੀ ਨਾ, ਸਮਾਂ ਹੀ ਇਹਦਾ। ਮਹਾਰਾਜ ਲੰਘ ਰਹੇ, ਕਿਸੇ ਦੇ ਰੋਣ ਦੀ ਆਵਾਜ਼ ਆਈ ਤੇ ਮੇਰੇ ਹਜ਼ੂਰ ਪਾਤਸ਼ਾਹ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੂੰ ਕਹਿੰਦੇ, ਬਿਧੀ ਚੰਦ ਇਹ ਰੋਂਦਾ ਕੌਣ ਹੈ ਜੰਗਲ ਦੇ ਵਿੱਚ? ਤੇ ਉਹਨਾਂ ਜਦੋਂ ਜਾ ਕੇ ਆਵਾਜ਼ ਜਿੱਥੋਂ ਆ ਰਹੀ ਸੀ ਨਾ ਉੱਥੇ ਜਾ ਕੇ ਤੱਕਿਆ ਤੇ ਕੂੜੇ ਦੀ ਢੇਰੀ ਦੇ ਉੱਤੇ, ਜੋ ਸਾਖੀ ਦੇ ਵਿੱਚ ਜਿਹੜਾ ਇਤਿਹਾਸ ਹੁੰਦਾ ਨਾ, ਸਾਖੀਆਂ ਇਹ ਸੇਧ ਦੇਣ ਲਈ ਹੁੰਦੀਆਂ। ਆ ਸਾਰਾ ਰੌਲਾ ਅੱਜ ਵੇਖੋ ਮੀਡੀਆ 'ਚ ਇਹਦਾ ਪੈਣ ਦਿਆ ਨਾ, ਮਾਫੀ ਦੇ ਦਿਓ, ਸਾਈਨ ਬੋਰਡ ਲੱਗੇ ਰਸਤੇ 'ਚ, ਤੁਸੀਂ ਆਪਣੀ ਗੱਡੀ ਚਲਾ ਰਹੇ ਹੋ, ਤੁਸੀਂ ਸਾਈਨ ਬੋਰਡ ਵੇਖਿਆ, ਉਹਦੇ ਤੇ ਲਿਖਿਆ ਹੁਸ਼ਿਆਰਪੁਰ ਇੰਨੇ ਕਿਲੋਮੀਟਰ, ਜਲੰਧਰ ਇੰਨੇ, ਆਨੰਦਪੁਰ ਇੰਨੇ। ਤੁਸੀਂ ਉਹ ਬੋਰਡ ਪੜ੍ਹ ਕੇ ਗੱਡੀ ਉਧਰ ਨੂੰ ਮੋੜਤੀ। ਕਦੇ ਤੁਸੀਂ ਇਹ ਗੱਲ ਪੁੱਛੀ ਵੀ ਇਹ ਬੋਰਡ ਗੱਡਿਆ ਕਿਹਨੇ, ਇਹਨੂੰ ਪੇਂਟ ਕਿਹਨੇ ਕੀਤਾ, ਇਹਦੇ ਉੱਤੇ ਲਿਖਿਆ ਕਿਹੜੇ ਮਿਸਤਰੀ ਨੇ? ਬੋਲੋ ਸਤਨਾਮ। ਸਾਡੀ ਮਰਜ਼ੀ, ਅਸੀਂ ਮੰਜ਼ਿਲ ਤੇ ਜਾਣਾ। ਅੱਜ ਆ ਸਾਡੇ ਘਰ 'ਚ ਪੰਗਾ ਪਾਤਾ, ਇਹ ਸਾਖੀ ਕਿੱਥੇ ਆ, ਇਹ ਕਿੱਥੋਂ ਲਿਆਂਦੀ, ਇਹ ਕਿਵੇਂ ਸੁਣਾਈ, ਇਹ ਕਿੰਨੇ, ਉਹਦਾ ਤੱਤ ਭਾਵ ਵੇਖ ਤੂੰ ਨਿਕਲਦਾ ਕਿ ਵੀ ਤੈਨੂੰ ਮੰਜ਼ਿਲ ਦਿਸਣ ਡਈ ਕਿ ਨਹੀਂ। ਹੁਣ ਮੈਂ ਪਹੁੰਚਣਾ ਮੰਜ਼ਿਲ ਤੇ ਆ, ਸਾਈਨ ਬੋਰਡ ਮੈਂ ਪੜ੍ਹ ਲਿਆ, ਮੈਂ ਮੰਜ਼ਿਲ ਤੇ ਜਾਣਾ ਏ। ਮੈਂ ਹੁਣ ਉੱਥੇ ਬਹਿ ਕੇ ਆਖਾਂ ਵੀ ਉਹ ਬੰਦਾ ਲੱਭੋ ਜਿਹਨੇ ਇਹ ਗੱਡਿਆ ਥੰਮ, ਉੱਤੇ ਜਿਹਨੇ ਪੇਂਟ ਕੀਤਾ ਉਹ ਮਿਸਤਰੀ ਹੁਣ ਕੀਤਾ ਕਿੱਥੇ ਕਿੱਥੇ ਨਹੀਂ। ਉਹ ਐਦਾਂ ਕਰਕੇ ਅੱਜ ਸਾਡੇ ਸਾਰੇ ਪਿਆਰ ਨੂੰ ਖਤਮ ਕੀਤਾ ਜਾ ਰਿਹਾ। ਇੰਨਾ ਇੰਨਾ ਤਕੜਾ ਪਿਆਰ ਗ੍ਰੰਥਾਂ ਦਾ, ਐਦਾਂ ਹੀ ਕਰਕੇ ਆਉਣ ਵਾਲੀ ਪੀੜ੍ਹੀ ਲਈ ਨਫ਼ਰਤ ਪੈਦਾ ਕਰਤੀ। ਆਖੋ ਸਤਨਾਮ। ਪਿਤਾ ਕਾ ਜਨਮ ਕੇ ਜਾਣੈ ਪੂਤ। ਹੁਣ ਮੈਨੂੰ ਥੋੜਾ ਪਤਾ ਮੇਰੇ ਪਿਓ ਦਾ ਜਨਮ ਕਦੋਂ ਹੋਇਆ, ਉਹਨੂੰ ਮੇਰਾ ਪਤਾ ਵੀ ਮੇਰਾ ਪੁੱਤ ਕਿੰਨੀ ਤਰੀਕ ਨੂੰ ਕਿੰਨੇ ਵਜੇ ਜੰਮਿਆ ਸੀ। ਆਖੋ ਸਤਨਾਮ। ਅਸੀਂ ਪਿਓ ਦਾ ਜਨਮ ਲੱਭਣ ਤੁਰ ਪਏ ਅੱਜ। ਨਹੀਂ, ਮਾਫੀ ਰਸ ਲਈਏ। ਮੇਰੇ ਪਾਤਸ਼ਾਹ ਮਹਾਰਾਜ ਕਹਿੰਦੇ ਰੋਂਦਾ ਕੌਣ ਹੈ? ਉਹ ਜਦੋਂ ਜਾ ਕੇ ਵੇਖਿਆ ਤੇ ਕੂੜੇ ਦੀ ਢੇਰੀ ਤੇ ਉਹ ਬੱਚਾ ਸੁੱਟਿਆ ਪਿਆ, ਤੇ ਮੇਰੇ ਪਾਤਸ਼ਾਹ ਮਹਾਰਾਜ ਕੋ ਚੁੱਕ ਕੇ ਲਿਆਂਦਾ ਤੇ ਉਹਦੇ ਦੰਦ ਨਿਕਲੇ ਹੋਏ ਜਨਮ ਦੇ, ਤੇ ਰੰਗ ਵੀ ਕੋਈ ਸੋਹਣਾ ਨਹੀਂ। ਆਖੋ ਸਤਨਾਮ। ਹੁਣ ਧਿਆਨ ਦੇਣਾ, ਗੁਰੂ ਜਦੋਂ ਕਿਰਪਾ ਕਰਦਾ, ਆਪਾਂ ਸਾਰੇ ਗੁਰੂ ਦੀ ਗੋਦ 'ਚ ਬੈਠੇ ਹਾਂ। ਪੜ੍ਹਿਓ ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਮਿਲੈ ਸੁਖ ਨਾਮ ਹਰ ਸੋਭਾ, ਮਿਲੈ ਚਿੰਤਾ ਲਾਹੇ ਹਮਾਰੀ, ਚਿੰਤਾ ਸਤਿਗੁਰ ਆਇਓ। ਮੇਰੇ ਪਾਤਸ਼ਾਹ ਨੇ ਉਹਨੂੰ ਪਕੜ ਕੇ ਨਾ, ਜਿੱਦਾਂ ਮਾਵਾਂ ਬੈਠੀਆਂ ਮੇਰੀਆਂ ਜਿੰਨਾ ਬੱਚੇ ਪਾਲੇ ਆ, ਗੋਦੀ 'ਚ ਰੱਖ ਲਿਆ ਤੇ ਆਪਣਾ ਸੱਜਾ ਹੱਥ ਸਿਰ ਤੇ ਫੇਰਨ ਦਾ ਗੁਰੂ ਹਰਗੋਬਿੰਦ ਸਾਹਿਬ। ਤੇ ਉਹ ਕਹਿੰਦੇ ਜੀ ਕੁਥਰਾ, ਮਹਾਰਾਜ ਦੇ ਮੁਖੜੇ 'ਚੋਂ ਬਚਨ ਨਿਕਲਿਆ, ਕਹਿੰਦੇ ਇਹ ਤੇ ਮੇਰਾ ਸੁਥਰਾ।